ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੌਰਵ ਕੁਮਾਰ ਨਾਹਰ ਉਰਫ ਗੋਲਡੀ ਕਬਾੜੀਆ।
ਹਾਂਜੀ, ਇਹ ਮਾਲਕ ਤੁਸੀਂ ਹੋ?
ਹਾਂਜੀ, ਮਾਲਕ ਨਾਲ।
ਅ, ਕਿੰਨੇ ਕੁ ਵਜੇ ਅੱਗ ਲੱਗੀ ਸੀ ਜਿਹੜੀ ਲੱਗੀ ਸੀ?
ਸਾਢੇ ਕੁ ਚਾਰ ਵਜੇ ਤਾਂ ਮੈਂ ਬਾਥਰੂਮ ਕਰਨ ਉੱਠਿਆ ਤਾਂ ਮੈਂ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਮੈਂ ਉੱਪਰ ਸ਼ੈੱਡ ਦੇ ਉੱਤੇ ਮਤਲਬ ਗਰਿੱਲ 'ਤੇ ਖੜਾ ਹੋ ਕੇ ਤੇ ਨਿਗਾਹ ਨੂੰਗਾ ਮਾਰੀ। ਮੈਂ ਕਿਹਾ ਦੇਖਾਂ ਕੋਈ ਮਾਲ ਮੂਲ ਤਾਂ ਨਹੀਂ ਰਾਤ ਹਨੇਰੀ ਨਾਲ ਥੱਲੇ ਥੁੱਲੇ ਡਿੱਗ ਗਿਆ ਵੀ ਸ਼ੈੱਡਾਂ ਤੋਂ ਉੱਤੋਂ ਹਨੇਰੀ ਨਾਲ ਥੱਲੇ ਜਾਂਦਾ, ਕੋਈ ਗੱਲਬਾਤ ਨਹੀਂ। ਤੇ ਕੁੱਤਾ ਮੇਰਾ ਬਾਹਰ ਫਿਰ ਜਾਂਦਾ, ਉਹ ਮੈਨੂੰ ਸਾਰਾ ਦੱਸ ਦਿੰਦਾ, ਬੋਲਦਾ ਰਹਿੰਦਾ ਜਦ ਚੀਕਾਂ ਮਾਰਦਾ ਰਹਿੰਦਾ। ਉਹਦਾ ਜੇ ਥੱਲੇ ਬਾਈ ਚਾਂਸ ਸਾਈਡ ਤੋਂ ਥੋੜ੍ਹੇ ਸਮਾਨ ਡਿੱਗਦਾ, ਕਿਸੇ ਮਰਾਸੀ ਨੂੰ ਨਹੀਂ ਚੱਕਣ ਦਿੰਦਾ ਲੰਘਦੇ ਵੜਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਮੈਂ ਉਹ ਮੈਨੂੰ ਆਵਾਜ਼ ਵੂਜ ਮਾਰ ਕੇ ਤੇ ਮੈਂ ਉੱਤੇ ਚਲ ਗਿਆ ਕੋਠੇ ਤੇ, ਆਪਣੇ ਲੰਮੇ ਪੈ ਗਿਆ। ਤੇ ਬਾਅਦ 'ਚੋਂ ਮੈਨੂੰ ਮੁਹੱਲੇ ਵਾਲੇ ਠਾ ਲਿਆ। ਪੰਦਰਾਂ ਪੰਜਾਂ ਕੁ ਮਿੰਟਾਂ ਦੇ ਵਕਤ ਤੱਕ ਹੀ ਅੱਗ ਫੈਲ ਗਈ।
ਠੀਕ ਹੈ ਜੀ।
ਵੀ ਪਤਾ ਨਹੀਂ ਕਿੱਦਾਂ ਸ਼ਰਾਰਤ ਹੋਈ, ਕੀ ਪਤਾ, ਮੈਨੂੰ ਨਹੀਂ ਕੁਛ ਵੀ ਪਤਾ ਲੱਗਾ ਇਹ ਗੱਲ ਦਾ।
ਅੱਗ ਲੱਗਣ ਦਾ ਕਾਰਨ ਨਹੀਂ ਤੁਹਾਨੂੰ ਪਤਾ ਲੱਗਾ?
ਮੈਂ ਤਾਂ ਸੁੱਤਾ ਪਿਆ ਸੀਗਾ।
ਠੀਕ ਹੈ ਜੀ।
ਮੈਂ ਚਾਰ ਵਜੇ ਤੁਹਾਨੂੰ ਉੱਠ ਕੇ ਬਾਥਰੂਮ ਕਰਕੇ ਮੈਂ ਲੰਮੇ ਪੈ ਗਿਆ, ਫੇਰ ਮੈਂ ਨਿਗਾਹ ਨੂੰਗਾ ਮਾਰ ਕੇ।
ਠੀਕ ਹੈ। ਕਿੰਨਾ ਕੁ ਜਿਹੜਾ ਨੁਕਸਾਨ ਤੁਹਾਡਾ ਹੋ ਗਿਆ ਹੈ?
ਨੁਕਸਾਨ ਭਾਜੀ ਆ ਜਿਹੜਾ ਮੇਰਾ ਸੀਗਾ, ਇੰਨੇ ਕੁ ਗੋਦਾਮ 'ਚ ਮੇਰੇ ਤੀਹ ਲੱਖ ਦਾ ਮਾਲ ਪਿਆ ਹੈਗਾ।
ਇੰਨੇ ਕੁ ਗੋਦਾਮ 'ਚ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਤਾਂ ਚਲੋ ਸੀਗਾ, ਇੱਧਰੋਂ ਮਾਲ ਚੱਲ ਗਿਆ ਸੀਗਾ, ਉਹ ਸਾਰਾ ਮਾਲ ਸਾਰਾ ਮੈਂ ਜਾਣ ਵਾਲਾ ਸੀ ਸੋਮਵਾਰ।
ਹੁਣ ਨੁਕਸਾਨ ਕਿੰਨਾ ਹੋਇਆ ਵਾ?
ਮੈਂ ਕਿਹਾ ਪੱਚੀ ਤੀਹ ਲੱਖ ਦੇ ਲਾਗੇ ਛਾਗੇ ਹੋਊਗਾ।
ਪੱਚੀ ਤੀਹ ਲੱਖ ਦਾ ਨੁਕਸਾਨ ਹੋਇਆ।
ਹਾਂ, ਉਹ ਮੇਰਾ ਹਲੇ ਮਾਲ ਵਿੱਚ ਦੱਬਿਆ ਗਿਆ ਬਹੁਤ ਜ਼ਿਆਦਾ।
ਸ- ਸਮਾਨ ਕੀ ਕੀ ਸੀਗਾ?
ਪਲਾਸਟਿਕ ਸੀਗਾ, ਲੋਹਾ ਸੀਗਾ, ਤਾਂਬਾ ਪਿੱਤਲ ਸੀਗਾ, ਹੋਰ ਤਿਆਰ ਸੀ, ਜਾਣ ਵਾਲਾ ਪਲਾਸਟਿਕ ਦਾ ਤਿਆਰ ਸੀ, ਸਵੇਰੇ ਦਿੱਲੀ ਜਾਣਾ ਸੀਗਾ, ਜਲੰਧਰ ਭੇਜਣਾ ਸੀਗਾ।
ਠੀਕ ਹੈ। ਠੀਕ ਹੈ ਜੀ। ਤੁਹਾਡੇ ਕੋਲ ਫਾਇਰ ਸਿਸਟਮ ਦਾ ਕੋਈ ਅਰੇਂਜਮੈਂਟ ਨਹੀਂ ਸੀਗਾ?
ਮੈਂ ਮੈਂ ਕਦੀ ਨਹੀਂ ਕਦੀ ਨੋਲੇ ਲਾਏ ਸੀ, ਪੈਪ ਲਾਏ ਪਏ ਸੀ ਪਾਣੀ ਦੇ, ਉਹ ਨੋਰਮਲ ਲੱਗਦਾ ਪੈਪ ਰੱਖੇ ਪਏ ਸੀ ਵੀ ਚਲੋ ਇਹ ਕਿਹੜਾ ਇੱਥੇ ਕਿਹੜਾ ਹੁੰਦੇ ਹੁੰਦੀ ਗੱਲਬਾਤ, ਕਦੀ ਹੋਇਆ ਨਹੀਂ ਕੋਈ, ਰੱਬ ਦੀ ਯਕਦਮ ਇੰਨੀ ਫੈਲ ਗਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਫਾਇਰਮੈਨ ਹਾਂ ਮੈਂ ਜੀ।
ਹਾਂ ਹਾਂਜੀ, ਮੈਂ ਕਿਹਾ ਅੱਜ ਅੱਗ ਦਾ ਤੁਹਾਨੂੰ ਕਿੰਨੇ ਕੁ ਵਜੇ ਦਾ ਪਤਾ ਲੱਗਾ?
ਸਾਨੂੰ ਸਾਢੇ ਕੁ ਸੱਤ ਵਜੇ ਦੀ ਸੂਚਨਾ ਮਿਲੀ ਹੈ ਕਿ ਸ਼ਹਿਰੀ ਮੁਹੱਲੇ ਕਬਾੜ ਦੀ ਦੁਕਾਨ 'ਤੇ ਅੱਗ ਲੱਗ ਗਈ ਹੈ ਤੇ ਪੰਜ ਮਿੰਟ ਬਾਅਦ ਪੰਜ ਮਿੰਟ ਦੇ ਅੰਦਰ ਅੰਦਰ ਗੱਡੀ ਇੱਥੇ ਪਹੁੰਚ ਗਈ ਹੈ ਤੇ ਨਾਲ ਹੀ ਅੱਗ ਜ਼ਿਆਦਾ ਹੋਣ ਕਰਕੇ ਦੂਜੀ ਗੱਡੀ ਵੀ ਨਾਲ ਹੀ ਮੰਗਾ ਲਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਅੱਗ ਬਹੁਤ ਜ਼ਿਆਦਾ ਸੀ, ਕਬਾੜ ਬਹੁਤ ਜ਼ਿਆਦਾ ਪਿਆ ਸੀ, ਨਾਲ ਘਰਾਂ ਕਰਕੇ ਫਿਰ ਸਾਨੂੰ ਦੂਜੀ ਗੱਡੀ ਦਾ ਕਰਕੇ ਅਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ। ਮਤਲਬ ਹੁਣ ਤੇ ਹੋ ਹੀ ਗਿਆ, ਤਕਰੀਬਨ ਕੰਟਰੋਲ ਹੋ ਗਿਆ, ਮਾੜਾ ਮੋਟਾ ਰਹਿ ਗਿਆ।
ਅ, ਠੀਕ ਹੈ ਜੀ। ਅਤੇ ਕਿੰਨੀ ਕੁ ਅੱਗ ਜਿਹੜੀ ਸੀਗੀ ਲੱਗੀ ਹੋਈ ਸੀਗੀ ਜਦੋਂ ਤੁਸੀਂ ਆਏ ਸੀਗੇ?
ਬਹੁਤ ਜ਼ਿਆਦਾ ਸੀ ਅੱਗ, ਸਾਰਾ ਕਬਾੜ ਸੀ, ਕਾਫੀ ਅੱਗ ਸੀ, ਬਹੁਤ ਦੂਰ ਦੂਰ ਤੱਕ ਅਹ, ਇਹਦਾ ਧੂੰਆਂ ਵੇਖ ਰਿਹਾ ਸੀ, ਅੱਗ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈਗਾ ਜੀ।
ਫਾਇਰ ਦਾ ਸਿਸਟਮ ਇਹਨਾਂ ਕੋਲ ਕੋਈ ਨਹੀਂ ਸੀਗਾ ਕਬਾੜ ਵਾਲਿਆਂ ਕੋਲ?
ਨਹੀਂ, ਇਹਨਾਂ ਕੁਛ ਨਹੀਂ, ਇਹਨਾਂ ਕੋਲ ਕੁਛ ਨਹੀਂ ਹੈਗਾ ਜੀ।
ਇਹਨਾਂ ਕੋਲ ਕੁਛ ਨਹੀਂ ਸੀਗਾ।
ਨਾ, ਇਹਨਾਂ ਕੋਲ ਕੁਛ ਨਹੀਂ ਹੈਗਾ।
ਕਾਰਨ ਪਤਾ ਲੱਗਿਆ ਸਰ ਕਿਵੇਂ ਲੱਗੀ?
ਨਹੀਂ, ਕਾਰਨ ਨਹੀਂ ਪਤਾ ਲੱਗ ਸਕਿਆ ਕਿਉਂ ਲੱਗੀ।
ਠੀਕ ਹੈ।